ਉਹ ਲੋਕ ਜਿਹੜੇ ਕਦੇ ਕਿਹਾ ਕਰਦੇ ਸਨ ਕਿ ਹਮਾਰਾ ਕਾਮ ਹੈ ਤੋਲਣ ਤੱਕੜੀ, ਨੰਗੀ ਕਰਦ ਕਬੈ ਨਹੀਂ ਪਕੜੀ, ਚਿੜੀ ਉਡੈ ਡਰ ਸੇ ਮਰ ਜਾਊਂ, ਤੁਰਕਣ ਸੇ ਕੈਸੇ ਲੜ ਪਾਊਂ। ਉਹ ਲੋਕ ਜਿਹੜੇ ਕਹਿੰਦੇ ਸਨ ਕਿ ਵੀ ਕਿਤੇ ਚਿੜੀ ਉੱਡ ਜਾਵੇ ਸਾਡੇ ਲਾਗੋਂ ਦੀ ਤੇ ਅਸੀਂ ਡਰ ਜਾਂਦੇ ਹਾਂ, ਅਸੀਂ ਤੁਰਕਾਂ ਨਾਲ ਕਿਵੇਂ ਲੜ ਲਵਾਂਗੇ, ਕਿਵੇਂ ਮੁਕਾਬਲਾ ਕਰਾਂਗੇ। ਉਹ ਲੋਕ ਜਿਹੜੇ ਡਰਦੇ ਮਾਰੇ ਝੁਕ ਝੁਕ ਕੇ, ਡਰ ਡਰ ਕੇ ਜ਼ਿੰਦਗੀ ਬਤੀਤ ਕਰ ਰਹੇ ਸਨ, ਉਹਨਾਂ ਦੇ ਅੰਦਰ ਨਵਾਂ ਸਾਹਸ ਦਿੱਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਉਹਨਾਂ ਨੂੰ ਸਤਿਗੁਰਾਂ ਜੀ ਨੇ ਬਚਨ ਕੀਤਾ ਕਿ ਸਵਾ ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਕਿਵੇਂ ਹੋਇਆ? ਕਿਵੇਂ ਉਹ ਲੋਕ ਜਿਹੜੇ ਡਰਦੇ ਸਨ, ਜਿਹੜੇ ਕਹਿੰਦੇ ਸਨ ਕਿ ਅਸੀਂ ਮੁਗਲਾਂ ਦੇ ਨਾਲ ਕਿਵੇਂ ਮੁਕਾਬਲਾ ਕਰ ਸਕਦੇ ਹਾਂ, ਸਾਡੇ ਅੰਦਰ ਇੰਨੀ ਤਾਕਤ ਨਹੀਂ, ਸਮਰੱਥਾ ਨਹੀਂ, ਪਰ ਉਹੀ ਲੋਕ ਜਦੋਂ ਲੋੜ ਪਈ ਤੇ ਸਵਾ ਸਵਾ ਲੱਖ ਦੇ ਨਾਲ ਕੱਲੇ ਕੱਲੇ ਲੜੇ ਨੇ। ਕਿਵੇਂ ਹੋਇਆ ਇਹ? ਕਿਵੇਂ ਹੋਇਆ? ਕਿਉਂ? ਕਿਉਂਕਿ ਸਤਿਗੁਰਾਂ ਜੀ ਨੇ ਜਿਹੜਾ ਅੰਮ੍ਰਿਤ ਬਖਸ਼ਿਆ ਹੈ ਨਾ, ਜਿਹੜਾ ਆਬੇ ਹਯਾਤ ਬਖਸ਼ਿਆ ਹੈ, ਉਹਦੇ ਵਿੱਚ ਹੀ ਇੰਨੀ ਸਮਰੱਥਾ ਸੀ ਕਿ ਚਿੜੀਆਂ ਨੇ ਬਾਜਾਂ ਦਾ ਮੁਕਾਬਲਾ ਕੀਤਾ। ਫਿਰ ਇਹ ਤਵਾਰੀਖ ਗਵਾਹ ਹੈ, ਸਿੱਖ ਕੱਲਾ ਕੱਲਾ ਫਿਰ 1.25 ਲੱਖ ਦੇ ਨਾਲ ਮੁਕਾਬਲਾ ਕਰਦਾ ਰਿਹਾ। ਚਮਕੌਰ ਦੀ ਗੜ੍ਹੀ, ਬੇਅੰਤ ਐਸੀਆਂ ਜੰਗਾਂ ਨੇ।